ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਆਪਣੇ ਜਿਗਰੀ ਮਿੱਤਰ ਨੂੰ ਵੀ ਨਹੀਂ ਦੱਸਣੀਆਂ ਚਾਹੀਦੀਆਂ ਇਹ 6 ਗੱਲਾਂ, ਨਹੀਂ ਤਾਂ ਪਛਤਾਓਗੇ। ਜੀਵਨ ਵਿੱਚ ਸਾਡੇ ਕੋਲ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਨੇ ਜੋ ਸਾਡੇ ਦਿਲ ਦੇ ਬਹੁਤ ਨੇੜੇ ਹੁੰਦੀਆਂ ਨੇ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹਨਾਂ ਵਿੱਚੋਂ ਕੁਝ ਗੱਲਾਂ ਅਜਿਹੀਆਂ ਵੀ ਹੁੰਦੀਆਂ ਨੇ ਜੋ ਸਾਨੂੰ ਸਭ ਤੋਂ ਨੇੜਲੇ ਜਿਗਰੀ ਮਿੱਤਰ ਨੂੰ ਵੀ ਨਹੀਂ ਦੱਸਣੀਆਂ ਚਾਹੀਦੀਆਂ? ਮਿੱਤਰਤਾ ਇੱਕ ਅਜਿਹਾ ਰਿਸ਼ਤਾ ਹੈ ਜੋ ਵਿਸ਼ਵਾਸ, ਪਿਆਰ ਅਤੇ ਸਮਝ ਤੇ ਟਿਕਿਆ ਹੁੰਦਾ ਹੈ। ਪਰ ਕਈ ਵਾਰ ਸਾਡੀ ਸਰਲਤਾ ਅਤੇ ਭਾਵੁਕਤਾ ਸਾਨੂੰ ਉਹ ਗੱਲਾਂ ਸਾਂਝੀਆਂ ਕਰਨ ਲਈ ਮਜਬੂਰ ਕਰ ਦਿੰਦੀ ਹੈ ਜੋ ਸਾਨੂੰ ਗੁਪਤ ਰੱਖਣੀਆਂ ਚਾਹੀਦੀਆਂ ਸਨ। ਅੱਜ ਅਸੀਂ ਤੁਹਾਨੂੰ ਅਜਿਹੀਆਂ 6 ਗੱਲਾਂ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਤੁਸੀਂ ਕਦੇ ਵੀ, ਕਿਸੇ ਵੀ ਹਾਲਤ ਵਿੱਚ ਆਪਣੇ ਸਭ ਤੋਂ ਵਧੀਆ ਮਿੱਤਰ ਨਾਲ ਵੀ ਸਾਂਝਾ ਨਹੀਂ ਕਰਨਾ ਚਾਹੀਦਾ। ਇਹ ਗੱਲਾਂ ਤੁਹਾਡੇ ਜੀਵਨ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ ਅਤੇ ਜੇਕਰ ਇਹ ਗਲਤ ਹੱਥਾਂ ਵਿੱਚ ਪਹੁੰਚ ਗਈਆਂ ਤਾਂ ਤੁਸੀਂ ਪਛਤਾਵੇ ਦੇ ਸਮੁੰਦਰ ਵਿੱਚ ਡੁੱਬ ਸਕਦੇ ਹੋ। ਸਾਡੇ ਨਾਲ ਜੁੜੇ ਰਹੋ, ਕਿਉਂਕਿ ਅਸੀਂ ਤੁਹਾਨੂੰ ਇੱਕ-ਇੱਕ ਕਰਕੇ ਸਾਰੀਆਂ ਗੱਲਾਂ ਸਮਝਾਵਾਂਗੇ ਜੋ ਤੁਹਾਡੀ ਜ਼ਿੰਦਗੀ ਨੂੰ ਸੁਰੱਖਿਅਤ ਅਤੇ ਸੁਖਮਈ ਬਣਾਉਣ ਵਿੱਚ ਮਦਦ ਕਰਨਗੀਆਂ। ਤੁਸੀਂ ਸੋਚ ਰਹੇ ਹੋਵੋਗੇ ਕਿ ਅਜਿਹੀਆਂ ਕੀ ਗੱਲਾਂ ਹੋ ਸਕਦੀਆਂ ਨੇ ਜੋ ਸਾਨੂੰ ਆਪਣੇ ਜਿਗਰੀ ਮਿੱਤਰ ਤੋਂ ਵੀ ਲੁਕਾਉਣੀਆਂ ਪੈਣ। ਆਓ ਅਸੀਂ ਤੁਹਾਨੂੰ ਦੱਸਦੇ ਹਾਂ ਪਹਿਲੀ ਗੱਲ, ਜੋ ਸ਼ਾਇਦ ਤੁਸੀਂ ਕਦੇ ਸੋਚੀ ਵੀ ਨਾ ਹੋਵੇ।
ਪਹਿਲੀ ਗੱਲ ਜੋ ਤੁਹਾਨੂੰ ਕਦੇ ਵੀ ਆਪਣੇ ਜਿਗਰੀ ਮਿੱਤਰ ਨਾਲ ਸਾਂਝੀ ਨਹੀਂ ਕਰਨੀ ਚਾਹੀਦੀ, ਉਹ ਹੈ ਤੁਹਾਡੀਆਂ ਨਿੱਜੀ ਅਤੇ ਪਰਿਵਾਰਕ ਸਮੱਸਿਆਵਾਂ। ਜੀ ਹਾਂ, ਸਾਡੇ ਸਭ ਦੇ ਜੀਵਨ ਵਿੱਚ ਕੁਝ ਨਾ ਕੁਝ ਸਮੱਸਿਆਵਾਂ ਤਾਂ ਹੁੰਦੀਆਂ ਹੀ ਨੇ, ਪਰ ਜਦੋਂ ਤੁਸੀਂ ਆਪਣੇ ਪਰਿਵਾਰ ਦੀਆਂ ਨਿੱਜੀ ਗੱਲਾਂ, ਜਿਵੇਂ ਕਿ ਮਾਤਾ-ਪਿਤਾ ਦੀਆਂ ਆਪਸੀ ਤਕਰਾਰਾਂ, ਭੈਣ-ਭਰਾ ਦੀਆਂ ਲੜਾਈਆਂ ਜਾਂ ਘਰ ਦੀਆਂ ਵਿੱਤੀ ਮੁਸੀਬਤਾਂ ਆਪਣੇ ਮਿੱਤਰ ਨਾਲ ਸਾਂਝੀਆਂ ਕਰਦੇ ਹੋ, ਤਾਂ ਤੁਸੀਂ ਅਣਜਾਣੇ ਵਿੱਚ ਆਪਣੇ ਪਰਿਵਾਰ ਦੀ ਇੱਜ਼ਤ ਨੂੰ ਦਾਅ ਤੇ ਲਾ ਦਿੰਦੇ ਹੋ। ਮਿੱਤਰ ਭਾਵੇਂ ਕਿੰਨਾ ਵੀ ਜਿਗਰੀ ਕਿਉਂ ਨਾ ਹੋਵੇ, ਮਨੁੱਖੀ ਸੁਭਾਅ ਅਜਿਹਾ ਹੁੰਦਾ ਹੈ ਕਿ ਕਈ ਵਾਰ ਗੱਲਾਂ ਅਗਾਂਹ ਵੱਧ ਜਾਂਦੀਆਂ ਨੇ। ਹੋ ਸਕਦਾ ਹੈ ਕਿ ਤੁਹਾਡਾ ਮਿੱਤਰ ਉਸ ਗੱਲ ਨੂੰ ਕਿਸੇ ਹੋਰ ਨਾਲ ਸਾਂਝਾ ਕਰ ਦੇਵੇ, ਭਾਵੇਂ ਅਣਜਾਣੇ ਵਿੱਚ ਹੀ ਸਹੀ। ਇਸ ਨਾਲ ਨਾ ਸਿਰਫ ਤੁਹਾਡੇ ਪਰਿਵਾਰ ਦੀ ਗੁਪਤਤਾ ਭੰਗ ਹੁੰਦੀ ਹੈ, ਸਗੋਂ ਤੁਹਾਡੀਆਂ ਸਮੱਸਿਆਵਾਂ ਦਾ ਮਜ਼ਾਕ ਵੀ ਬਣ ਸਕਦਾ ਹੈ। ਮੈਂ ਇੱਕ ਵਾਰੀ ਆਪਣੇ ਇੱਕ ਜਾਣਕਾਰ ਦੀ ਕਹਾਣੀ ਸੁਣੀ ਸੀ। ਉਸ ਨੇ ਆਪਣੇ ਮਿੱਤਰ ਨੂੰ ਆਪਣੇ ਘਰ ਦੀਆਂ ਵਿੱਤੀ ਮੁਸੀਬਤਾਂ ਦੱਸ ਦਿੱਤੀਆਂ। ਉਹ ਸੋਚਦਾ ਸੀ ਕਿ ਉਸ ਦਾ ਮਿੱਤਰ ਉਸ ਨੂੰ ਸਮਝੇਗਾ, ਪਰ ਬਦਕਿਸਮਤੀ ਨਾਲ ਉਹ ਗੱਲ ਸਾਰੇ ਸਕੂਲ ਵਿੱਚ ਫੈਲ ਗਈ। ਨਤੀਜਾ, ਉਸ ਦੀ ਬੇਇੱਜ਼ਤੀ ਹੋਈ ਅਤੇ ਉਸ ਦਾ ਵਿਸ਼ਵਾਸ ਮਿੱਤਰਤਾ ਤੇ ਤੋਂ ਉੱਠ ਗਿਆ। ਇਸ ਲਈ ਆਪਣੀਆਂ ਨਿੱਜੀ ਸਮੱਸਿਆਵਾਂ ਨੂੰ ਆਪਣੇ ਤੱਕ ਹੀ ਸੀਮਤ ਰੱਖੋ। ਜੇਕਰ ਸਮੱਸਿਆ ਦਾ ਹੱਲ ਚਾਹੀਦਾ ਹੈ ਤਾਂ ਕਿਸੇ ਸਲਾਹਕਾਰ ਜਾਂ ਪਰਿਵਾਰਕ ਮੈਂਬਰ ਨਾਲ ਗੱਲ ਕਰੋ, ਪਰ ਮਿੱਤਰ ਨੂੰ ਇਸ ਵਿੱਚ ਨਾ ਘਸੀਟੋ।
ਦੂਜੀ ਗੱਲ ਜੋ ਤੁਸੀਂ ਆਪਣੇ ਜਿਗਰੀ ਮਿੱਤਰ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਤੁਹਾਡੀਆਂ ਵਿੱਤੀ ਯੋਜਨਾਵਾਂ ਅਤੇ ਬਚਤਾਂ। ਪੈਸੇ ਦੀਆਂ ਗੱਲਾਂ ਹਮੇਸ਼ਾ ਹੀ ਸੰਵੇਦਨਸ਼ੀਲ ਹੁੰਦੀਆਂ ਨੇ। ਜੇਕਰ ਤੁਸੀਂ ਆਪਣੇ ਮਿੱਤਰ ਨੂੰ ਦੱਸਦੇ ਹੋ ਕਿ ਤੁਹਾਡੇ ਕੋਲ ਕਿੰਨੀ ਬਚਤ ਹੈ, ਤੁਸੀਂ ਕਿਹੜੀ ਨਿਵੇਸ਼ ਯੋਜਨਾ ਵਿੱਚ ਪੈਸੇ ਲਾ ਰਹੇ ਹੋ ਜਾਂ ਤੁਸੀਂ ਕੋਈ ਵੱਡੀ ਖਰੀਦਦਾਰੀ ਕਰਨ ਜਾ ਰਹੇ ਹੋ, ਤਾਂ ਇਹ ਗੱਲਾਂ ਗਲਤ ਤਰੀਕੇ ਨਾਲ ਵਰਤੀਆਂ ਜਾ ਸਕਦੀਆਂ ਨੇ। ਕਈ ਵਾਰ ਮਿੱਤਰ ਈਰਖਾ ਦੀ ਭਾਵਨਾ ਵਿੱਚ ਆ ਕੇ ਤੁਹਾਡੇ ਬਾਰੇ ਗਲਤ ਸੋਚ ਸਕਦੇ ਨੇ ਜਾਂ ਤੁਹਾਡੇ ਤੋਂ ਪੈਸੇ ਮੰਗ ਸਕਦੇ ਨੇ। ਇੱਕ ਵਾਰੀ ਮੇਰੇ ਨਾਲ ਵਾਪਰਿਆ ਸੀ ਕਿ ਮੇਰੇ ਇੱਕ ਜਾਣਕਾਰ ਨੇ ਆਪਣੇ ਮਿੱਤਰ ਨੂੰ ਆਪਣੀ ਨਵੀਂ ਪ੍ਰਾਪਰਟੀ ਖਰੀਦਣ ਦੀ ਯੋਜਨਾ ਦੱਸ ਦਿੱਤੀ। ਉਸ ਮਿੱਤਰ ਨੇ ਉਸ ਨੂੰ ਇੱਕ ਅਜਿਹੀ ਜਗ੍ਹਾ ਸੁਝਾਈ ਜੋ ਬਾਅਦ ਵਿੱਚ ਘਾਟੇ ਦਾ ਸੌਦਾ ਸਾਬਤ ਹੋਈ। ਜੇ ਉਸਨੇ ਆਪਣੀ ਯੋਜਨਾ ਗੁਪਤ ਰੱਖੀ ਹੁੰਦੀ ਤਾਂ ਸ਼ਾਇਦ ਉਸ ਦਾ ਨੁਕਸਾਨ ਨਾ ਹੁੰਦਾ।
ਵਿੱਤੀ ਗੱਲਾਂ ਨੂੰ ਸਿਰਫ ਆਪਣੇ ਪਰਿਵਾਰ ਜਾਂ ਕਿਸੇ ਵਿੱਤੀ ਸਲਾਹਕਾਰ ਨਾਲ ਸਾਂਝਾ ਕਰੋ। ਮਿੱਤਰ ਨੂੰ ਇਹਨਾਂ ਗੱਲਾਂ ਵਿੱਚ ਸ਼ਾਮਿਲ ਕਰਨ ਨਾਲ ਕਈ ਵਾਰ ਤੁਹਾਡੀ ਆਰਥਿਕ ਸੁਰੱਖਿਆ ਤੇ ਸਵਾਲ ਖੜ੍ਹੇ ਹੋ ਸਕਦੇ ਨੇ। ਇਸ ਲਈ ਆਪਣੀਆਂ ਵਿੱਤੀ ਯੋਜਨਾਵਾਂ ਨੂੰ ਗੁਪਤ ਰੱਖਣਾ ਹੀ ਸਮਝਦਾਰੀ ਹੈ।
ਤੀਜੀ ਗੱਲ ਜੋ ਤੁਸੀਂ ਆਪਣੇ ਮਿੱਤਰ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਤੁਹਾਡੇ ਕਿਸੇ ਹੋਰ ਮਿੱਤਰ ਜਾਂ ਜਾਣਕਾਰ ਦੀਆਂ ਨਿੱਜੀ ਗੱਲਾਂ। ਜੇਕਰ ਕਿਸੇ ਨੇ ਤੁਹਾਡੇ ਨਾਲ ਆਪਣੀ ਕੋਈ ਗੁਪਤ ਗੱਲ ਸਾਂਝੀ ਕੀਤੀ ਹੈ, ਤਾਂ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਉਸ ਦਾ ਵਿਸ਼ਵਾਸ ਨਾ ਤੋੜੋ। ਕਈ ਵਾਰ ਅਸੀਂ ਸੋਚਦੇ ਹਾਂ ਕਿ ਜਿਗਰੀ ਮਿੱਤਰ ਨੂੰ ਦੱਸਣ ਵਿੱਚ ਕੀ ਹਰਜ ਹੈ, ਪਰ ਇਹ ਇੱਕ ਵੱਡੀ ਗਲਤੀ ਹੁੰਦੀ ਹੈ। ਜੇ ਤੁਸੀਂ ਕਿਸੇ ਦੀਆਂ ਨਿੱਜੀ ਗੱਲਾਂ ਆਪਣੇ ਮਿੱਤਰ ਨਾਲ ਸਾਂਝੀਆਂ ਕਰਦੇ ਹੋ, ਤਾਂ ਤੁਸੀਂ ਨਾ ਸਿਰਫ ਉਸ ਵਿਅਕਤੀ ਦਾ ਵਿਸ਼ਵਾਸ ਤੋੜਦੇ ਹੋ, ਸਗੋਂ ਆਪਣੀ ਸਾਖ ਨੂੰ ਵੀ ਖਤਰੇ ਵਿੱਚ ਪਾਉਂਦੇ ਹੋ। ਮੈਂ ਇੱਕ ਅਜਿਹੀ ਘਟਨਾ ਬਾਰੇ ਸੁਣਿਆ ਸੀ ਜਿੱਥੇ ਇੱਕ ਲੜਕੇ ਨੇ ਆਪਣੇ ਇੱਕ ਮਿੱਤਰ ਦੀ ਨਿੱਜੀ ਗੱਲ ਦੂਜੇ ਮਿੱਤਰ ਨਾਲ ਸਾਂਝੀ ਕਰ ਦਿੱਤੀ। ਉਹ ਗੱਲ ਫੈਲਦੀ-ਫੈਲਦੀ ਸਾਰੇ ਸਾਥੀਆਂ ਤੱਕ ਪਹੁੰਚ ਗਈ ਅਤੇ ਨਤੀਜੇ ਵਜੋਂ ਉਸ ਦੀ ਮਿੱਤਰਤਾ ਟੁੱਟ ਗਈ। ਅਜਿਹੀ ਸਥਿਤੀ ਵਿੱਚ ਨਾ ਸਿਰਫ ਤੁਹਾਡੀ ਸਾਖ ਤੇ ਸਵਾਲ ਉੱਠਦੇ ਨੇ, ਸਗੋਂ ਤੁਹਾਡੇ ਮਿੱਤਰ ਵੀ ਤੁਹਾਡੇ ਤੇ ਵਿਸ਼ਵਾਸ ਕਰਨਾ ਛੱਡ ਦਿੰਦੇ ਨੇ। ਇਸ ਲਈ ਕਦੇ ਵੀ ਕਿਸੇ ਦੀਆਂ ਗੁਪਤ ਗੱਲਾਂ ਨੂੰ ਅਗਾਂਹ ਨਾ ਵਧਾਓ। ਜੇਕਰ ਕੋਈ ਤੁਹਾਡੇ ਨਾਲ ਆਪਣੀ ਦਿਲ ਦੀ ਗੱਲ ਸਾਂਝੀ ਕਰਦਾ ਹੈ, ਤਾਂ ਉਸ ਨੂੰ ਆਪਣੇ ਤੱਕ ਹੀ ਸੀਮਿਤ ਰੱਖੋ।
ਚੌਥੀ ਗੱਲ ਜੋ ਤੁਸੀਂ ਆਪਣੇ ਜਿਗਰੀ ਮਿੱਤਰ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਤੁਹਾਡੀਆਂ ਨਿੱਜੀ ਅਸਫਲਤਾਵਾਂ ਜਾਂ ਕਮਜ਼ੋਰੀਆਂ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਕੁਝ ਅਜਿਹੇ ਪਲ ਹੁੰਦੇ ਨੇ ਜਦੋਂ ਉਹ ਅਸਫਲ ਹੁੰਦਾ ਹੈ ਜਾਂ ਉਸ ਦੀਆਂ ਕਮਜ਼ੋਰੀਆਂ ਸਾਹਮਣੇ ਆਉਂਦੀਆਂ ਨੇ। ਪਰ ਇਹਨਾਂ ਗੱਲਾਂ ਨੂੰ ਸਾਂਝਾ ਕਰਨ ਨਾਲ ਕਈ ਵਾਰ ਮਿੱਤਰ ਤੁਹਾਡੇ ਪ੍ਰਤੀ ਗਲਤ ਧਾਰਨਾ ਬਣਾ ਸਕਦੇ ਨੇ। ਜਿਵੇਂ ਕਿ ਜੇ ਤੁਸੀਂ ਆਪਣੇ ਮਿੱਤਰ ਨੂੰ ਦੱਸਦੇ ਹੋ ਕਿ ਤੁਸੀਂ ਕਿਸੇ ਪ੍ਰੀਖਿਆ ਵਿੱਚ ਅਸਫਲ ਹੋ ਗਏ ਜਾਂ ਤੁਹਾਨੂੰ ਕਿਸੇ ਖਾਸ ਗੱਲ ਦਾ ਡਰ ਹੈ, ਤਾਂ ਹੋ ਸਕਦਾ ਹੈ ਕਿ ਉਹ ਤੁਹਾਨੂੰ ਘੱਟ ਸਮਝਣ ਜਾਂ ਤੁਹਾਡੀਆਂ ਕਮਜ਼ੋਰੀਆਂ ਨੂੰ ਮਜ਼ਾਕ ਦਾ ਹਿੱਸਾ ਬਣਾਉਣ। ਇੱਕ ਵਾਰੀ ਮੇਰੇ ਇੱਕ ਦੋਸਤ ਨੇ ਮੈਨੂੰ ਦੱਸਿਆ ਸੀ ਕਿ ਉਸਨੇ ਆਪਣੀ ਇੱਕ ਨਿੱਜੀ ਅਸਫਲਤਾ ਆਪਣੇ ਮਿੱਤਰ ਨਾਲ ਸਾਂਝੀ ਕੀਤੀ ਅਤੇ ਬਾਅਦ ਵਿੱਚ ਉਸ ਮਿੱਤਰ ਨੇ ਉਸ ਦੀ ਗੱਲ ਨੂੰ ਮਜ਼ਾਕ ਵਿੱਚ ਸਾਰੇ ਸਾਥੀਆਂ ਸਾਹਮਣੇ ਉਠਾਇਆ। ਇਸ ਨਾਲ ਉਸ ਦੀ ਬਹੁਤ ਬੇਇੱਜ਼ਤੀ ਹੋਈ ਅਤੇ ਉਸ ਨੂੰ ਸੰਘਰਸ਼ ਕਰਨਾ ਪਿਆ। ਇਸ ਲਈ ਆਪਣੀਆਂ ਅਸਫਲਤਾਵਾਂ ਅਤੇ ਕਮਜ਼ੋਰੀਆਂ ਨੂੰ ਸਿਰਫ ਉਹਨਾਂ ਨਾਲ ਸਾਂਝਾ ਕਰੋ ਜੋ ਤੁਹਾਨੂੰ ਸਹੀ ਸਲਾਹ ਦੇ ਸਕਣ ਜਾਂ ਤੁਹਾਡੀ ਮਦਦ ਕਰ ਸਕਣ। ਮਿੱਤਰਤਾ ਵਿੱਚ ਭਾਵੁਕਤਾ ਤਾਂ ਚੰਗੀ ਗੱਲ ਹੈ, ਪਰ ਆਪਣੀਆਂ ਕਮਜ਼ੋਰੀਆਂ ਨੂੰ ਖੁੱਲ੍ਹੇਆਮ ਸਾਂਝਾ ਕਰਨਾ ਤੁਹਾਡੇ ਲਈ ਮੁਸੀਬਤ ਖੜ੍ਹੀ ਕਰ ਸਕਦਾ ਹੈ।
ਪੰਜਵੀਂ ਗੱਲ ਜੋ ਤੁਸੀਂ ਆਪਣੇ ਜਿਗਰੀ ਮਿੱਤਰ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਤੁਹਾਡੀਆਂ ਭਵਿੱਖ ਦੀਆਂ ਵੱਡੀਆਂ ਯੋਜਨਾਵਾਂ। ਜਦੋਂ ਅਸੀਂ ਕੋਈ ਵੱਡਾ ਸੁਪਨਾ ਦੇਖਦੇ ਹਾਂ, ਜਿਵੇਂ ਕਿ ਵਿਦੇਸ਼ ਜਾਣ ਦੀ ਯੋਜਨਾ, ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਜਾਂ ਕੋਈ ਵੱਡੀ ਪ੍ਰਾਪਤੀ ਦੀ ਤਿਆਰੀ, ਤਾਂ ਸਾਨੂੰ ਚਾਹੁੰਦਾ ਹੈ ਕਿ ਸਾਰਿਆਂ ਨੂੰ ਦੱਸੀਏ। ਪਰ ਸੋਚੋ, ਜੇ ਤੁਹਾਡੀਆਂ ਇਹ ਯੋਜਨਾਵਾਂ ਗੁਪਤ ਨਾ ਰਹਿਣ ਅਤੇ ਕਿਸੇ ਨੂੰ ਈਰਖਾ ਹੋ ਜਾਵੇ? ਕਈ ਵਾਰ ਮਿੱਤਰ ਵੀ ਅਣਜਾਣੇ ਵਿੱਚ ਹੀ ਸਹੀ ਤੁਹਾਡੀਆਂ ਯੋਜਨਾਵਾਂ ਨੂੰ ਲੀਕ ਕਰ ਸਕਦੇ ਨੇ ਜਾਂ ਉਹਨਾਂ ਦੀ ਰਾਏ ਤੁਹਾਡੇ ਜੋਸ਼ ਨੂੰ ਘਟਾ ਸਕਦੀ ਹੈ। ਮੈਂ ਇੱਕ ਅਜਿਹੇ ਵਿਅਕਤੀ ਨੂੰ ਜਾਣਦਾ ਸੀ ਜਿਸ ਨੇ ਆਪਣੇ ਨਵੇਂ ਸਟਾਰਟਅਪ ਦੀ ਯੋਜਨਾ ਆਪਣੇ ਮਿੱਤਰ ਨਾਲ ਸਾਂਝੀ ਕੀਤੀ। ਉਸ ਮਿੱਤਰ ਨੇ ਸ਼ਾਇਦ ਈਰਖਾ ਵਿੱਚ ਉਸ ਦੀ ਯੋਜਨਾ ਨੂੰ ਦੂਜਿਆਂ ਨਾਲ ਸਾਂਝਾ ਕਰ ਦਿੱਤਾ ਅਤੇ ਨਤੀਜੇ ਵਜੋਂ ਉਸ ਦੀ ਯੋਜਨਾ ਅਜੇ ਵੀ ਅਧੂਰੀ ਹੈ। ਇਸ ਲਈ ਆਪਣੀਆਂ ਵੱਡੀਆਂ ਯੋਜਨਾਵਾਂ ਨੂੰ ਸਿਰਫ ਉਹਨਾਂ ਨਾਲ ਸਾਂਝਾ ਕਰੋ ਜੋ ਸੱਚਮੁੱਚ ਤੁਹਾਡੀ ਸਫਲਤਾ ਵਿੱਚ ਹਿੱਸਾ ਲੈ ਸਕਣ।
ਜਦੋਂ ਤੱਕ ਤੁਹਾਡੀ ਯੋਜਨਾ ਪੂਰੀ ਨਹੀਂ ਹੋ ਜਾਂਦੀ, ਉਸ ਨੂੰ ਗੁਪਤ ਰੱਖਣਾ ਹੀ ਸਮਝਦਾਰੀ ਹੈ।
ਛੇਵੀਂ ਅਤੇ ਅੰਤਿਮ ਗੱਲ ਜੋ ਤੁਸੀਂ ਆਪਣੇ ਜਿਗਰੀ ਮਿੱਤਰ ਨੂੰ ਨਹੀਂ ਦੱਸਣੀ ਚਾਹੀਦੀ, ਉਹ ਹੈ ਤੁਹਾਡੇ ਦਿਲ ਦੀਆਂ ਉਹ ਗੱਲਾਂ ਜੋ ਤੁਹਾਨੂੰ ਅੰਦਰੋਂ ਅੰਦਰੀ ਤੋੜਦੀਆਂ ਨੇ। ਹਰ ਇਨਸਾਨ ਦੇ ਜੀਵਨ ਵਿੱਚ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਨੇ ਜੋ ਉਸ ਦੇ ਦਿਲ ਵਿੱਚ ਬਹੁਤ ਡੂੰਘੀਆਂ ਹੁੰਦੀਆਂ ਨੇ। ਇਹ ਗੱਲਾਂ ਸ਼ਾਇਦ ਤੁਹਾਡੇ ਅਤੀਤ ਦੀ ਕੋਈ ਗਲਤੀ ਹੋ ਸਕਦੀਆਂ ਨੇ, ਕੋਈ ਅਜਿਹਾ ਸੁਪਨਾ ਜੋ ਤੁਸੀਂ ਕਦੇ ਪੂਰਾ ਨਹੀਂ ਕਰ ਸਕੇ, ਜਾਂ ਕੋਈ ਅਜਿਹੀ ਸੱਟ ਜੋ ਤੁਹਾਨੂੰ ਅੰਦਰੋਂ ਅੰਦਰੀ ਖਾਈ ਜਾਂਦੀ ਹੈ। ਇਹਨਾਂ ਗੱਲਾਂ ਨੂੰ ਸਾਂਝਾ ਕਰਨ ਨਾਲ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰ ਸਕਦੇ ਹੋ। ਕਈ ਵਾਰ ਮਿੱਤਰ ਇਹਨਾਂ ਗੱਲਾਂ ਨੂੰ ਸਮਝ ਨਹੀਂ ਸਕਦੇ ਅਤੇ ਤੁਹਾਡੇ ਦੁੱਖ ਨੂੰ ਮਜ਼ਾਕ ਸਮਝ ਸਕਦੇ ਨੇ। ਮੈਂ ਇੱਕ ਅਜਿਹੀ ਕਹਾਣੀ ਸੁਣੀ ਸੀ ਜਿੱਥੇ ਇੱਕ ਵਿਅਕਤੀ ਨੇ ਆਪਣੇ ਅਤੀਤ ਦੀ ਇੱਕ ਬਹੁਤ ਨਿੱਜੀ ਗੱਲ ਆਪਣੇ ਮਿੱਤਰ ਨਾਲ ਸਾਂਝੀ ਕੀਤੀ। ਉਸ ਮਿੱਤਰ ਨੇ ਸ਼ਾਇਦ ਅਣਜਾਣੇ ਵਿੱਚ ਉਸ ਗੱਲ ਨੂੰ ਹੋਰਨਾਂ ਨਾਲ ਸਾਂਝਾ ਕਰ ਦਿੱਤਾ ਅਤੇ ਉਸ ਵਿਅਕਤੀ ਨੂੰ ਸਮਾਜ ਵਿੱਚ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਇਸ ਲਈ ਆਪਣੇ ਦਿਲ ਦੀਆਂ ਉਹ ਗੱਲਾਂ ਜੋ ਤੁਹਾਨੂੰ ਅੰਦਰੋਂ ਅੰਦਰੀ ਤਕਲੀਫ ਦਿੰਦੀਆਂ ਨੇ, ਉਹਨਾਂ ਨੂੰ ਸਿਰਫ ਆਪਣੇ ਤੱਕ ਹੀ ਸੀਮਤ ਰੱਖੋ। ਜੇ ਤੁਹਾਨੂੰ ਸਾਂਝਾ ਕਰਨ ਦੀ ਲੋੜ ਮਹਿਸੂਸ ਹੁੰਦੀ ਹੈ, ਤਾਂ ਕਿਸੇ ਪੇਸ਼ੇਵਰ ਸਲਾਹਕਾਰ ਨਾਲ ਗੱਲ ਕਰੋ ਜੋ ਤੁਹਾਡੀਆਂ ਗੱਲਾਂ ਨੂੰ ਗੁਪਤ ਰੱਖਣ ਦੀ ਜ਼ਿੰਮੇਵਾਰੀ ਲੈ ਸਕਦਾ ਹੈ।
ਇਹਨਾਂ 6 ਗੱਲਾਂ ਦਾ ਸਬਕ ਇਹ ਹੈ ਕਿ ਮਿੱਤਰਤਾ ਇੱਕ ਸੁੰਦਰ ਰਿਸ਼ਤਾ ਹੈ, ਪਰ ਹਰ ਰਿਸ਼ਤੇ ਦੀਆਂ ਆਪਣੀਆਂ ਹੱਦਾਂ ਹੁੰਦੀਆਂ ਨੇ। ਸਾਨੂੰ ਸਮਝਣਾ ਚਾਹੀਦਾ ਹੈ ਕਿ ਕੁਝ ਗੱਲਾਂ ਨੂੰ ਗੁਪਤ ਰੱਖਣਾ ਹੀ ਸਾਡੀ ਅਤੇ ਸਾਡੇ ਰਿਸ਼ਤਿਆਂ ਦੀ ਸੁਰੱਖਿਆ ਲਈ ਜ਼ਰੂਰੀ ਹੈ। ਜੇ ਅਸੀਂ ਆਪਣੀਆਂ ਨਿੱਜੀ, ਵਿੱਤੀ ਜਾਂ ਭਾਵਨਾਤਮਕ ਗੱਲਾਂ ਨੂੰ ਸਾਂਝਾ ਕਰਨ ਵਿੱਚ ਸਾਵਧਾਨੀ ਨਹੀਂ ਵਰਤਦੇ, ਤਾਂ ਅਸੀਂ ਅਣਜਾਣੇ ਵਿੱਚ ਆਪਣੇ ਆਪ ਨੂੰ ਮੁਸੀਬਤ ਵਿੱਚ ਪਾ ਸਕਦੇ ਹਾਂ। ਇਸ ਲਈ ਹਮੇਸ਼ਾ ਸੋਚ ਸਮਝ ਕੇ ਅਤੇ ਸਾਵਧਾਨੀ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰੋ। ਸਾਡਾ ਮੁੱਖ ਸੁਨੇਹਾ ਹੈ, ਆਪਣੇ ਜਿਗਰੀ ਮਿੱਤਰ ਤੇ ਵਿਸ਼ਵਾਸ ਕਰੋ, ਪਰ ਆਪਣੀ ਗੁਪਤਤਾ ਨੂੰ ਸਭ ਤੋਂ ਪਹਿਲਾਂ ਰੱਖੋ। ਇਹ ਨਾ ਸਿਰਫ ਤੁਹਾਡੇ ਰਿਸ਼ਤਿਆਂ ਨੂੰ ਮਜ਼ਬੂਤ ਕਰੇਗਾ, ਸਗੋਂ ਤੁਹਾਨੂੰ ਮਾਨਸਿਕ ਸਕੂਨ ਵੀ ਦੇਵੇਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।